ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਰਾਜ ਪੱਧਰ ਤੇ ਮਨਾਉਣ ਲਈ ਸਰਕਾਰ ਦੇ ਵੱਲੋਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਈਟੀਓ ਸਾਹਿਬ ਜਾਣਕਾਰੀ ਲਈ ਨੇ। ਸਰ, ਜਿਹੜਾ ਰਾਜ ਪੱਧਰੀ ਸਮਾਗਮ ਕਰਾਇਆ ਜਾਣਾ ਜੀ, ਕੀ ਜਾਣਕਾਰੀਆਂ ਨੇ?
ਦੇਖੋ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਜਿਹੜਾ ਆ ਪੰਜਾਬ ਦੇ ਵਿੱਚ ਅਸੀਂ ਮਨਾਉਣ ਜਾ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬੜਾ ਮਨਿਊਟਲੀ ਆਪ ਇਹਨੂੰ ਮੋਨੀਟਰ ਕਰ ਰਹੇ ਨੇ ਔਰ ਚਾਰ ਯਾਤਰਾਵਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਹੋਣੀਆਂ ਨੇ, ਜਿਹਦੇ ਵਿੱਚ ਸਾਡੇ ਮਾਝਾ ਤੇ ਦੁਆਬਾ ਦੀ ਜਿਹੜੀ ਯਾਤਰਾ ਹੈ ਇਹ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਸਾਡਾ ਇਹ ਵੀ ਨਗਰ ਬਾਬਾ ਬਕਾਲਾ ਸਾਹਿਬ, ਬਟਾਲਾ, ਬਾਬਾ ਬਕਾਲਾ ਸਾਹਿਬ, ਜੰਡਿਆਲਾ, ਇਹ ਕਵਰ ਕਰਦੇ ਹਾਂ ਅੰਮ੍ਰਿਤਸਰ ਪਹੁੰਚਣੀ ਆ। ਸੋ ਮੈਂ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਇਸ ਸ਼ਹੀਦੀ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਆ ਉਹ ਹਿੱਸਾ ਲੈਣ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜੋ ਗੁਰੂ ਸਾਹਿਬ ਨੇ ਸਿੱਖਿਆਵਾਂ ਦਿੱਤੀਆਂ ਸੀਗੀਆਂ, ਜੋ ਐਕਚੁਅਲ ਤੌਰ 'ਤੇ ਕਿਸ ਤਰ੍ਹਾਂ ਦਾ ਸਮਾਜ ਚਾਹੁੰਦੇ ਸੀਗੇ, ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚ ਸਕੇ।
ਜਦੋਂ ਮੁੱਖ ਮੰਤਰੀ ਸਾਹਿਬ ਆਏ ਸੀ ਇੱਥੇ ਤਾਂ ਐਸਜੀਪੀਸੀ ਵੱਲੋਂ ਇੱਕ ਛੋਟਾ ਜਿਹਾ ਇਤਰਾਜ਼ ਜਤਾਇਆ ਗਿਆ ਕਿ ਪੰਜਾਬ ਸਰਕਾਰ ਇੱਕ ਵੱਖਰੀ ਲੀਹ ਸ਼ੁਰੂ ਕਰ ਰਹੀ ਹੈ, ਐਸਜੀਪੀਸੀ ਦੇ ਨਾਲ ਇਹ ਸਾਂਝਾ ਨਹੀਂ ਕੀਤਾ ਜਾ ਰਿਹਾ।
ਨਹੀਂ ਨਹੀਂ ਦੇਖੋ, ਵੱਖਰੀ ਲਈ ਤਾਂ ਕੀ ਸ਼ੁਰੂ ਕਰਨੀ ਆ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਇਹ ਦਿਹਾੜਾ ਗੁਰੂ ਸਾਹਿਬ ਸਾਰਿਆਂ ਦੇ ਸਾਂਝੇ ਨੇ, ਸਭ ਨੂੰ ਹੀ ਮਨਾਉਣਾ ਚਾਹੀਦਾ ਆਪਣੇ ਆਪਣੇ ਪੱਧਰ 'ਤੇ। ਚਾਹੇ
ਕੀ ਐਸਜੀਪੀਸੀ ਦੇ ਨਾਲ ਸਹਿਯੋਗ ਕੀਤਾ ਜਾਊਗਾ?
ਦੇਖੋ, ਅਸੀਂ ਹਰ ਥਾਂ ਅਸੀਂ ਹਰ ਥਾਂ ਸਹਿਯੋਗ ਕਰਨ ਲਈ ਤਿਆਰ ਹਾਂ, ਹਰ ਫੈਸਿਲਿਟੀ ਦੇਣ ਲਈ ਤਿਆਰ ਹਾਂ, ਹਰ ਤਰ੍ਹਾਂ ਦਾ ਜਿੱਥੇ ਵੀ ਸਾਨੂੰ ਕੋਈ ਯਾਦ ਕਰੂਗਾ ਅਸੀਂ।
ਇਹ ਜੀ ਸਭ ਲਾਸਟ ਸਵਾਲ ਹੈ ਇੱਕ, ਜਿੱਥੇ ਰਾਜ ਪੱਧਰੀ ਸਮਾਗਮ ਹੋ ਰਿਹਾ, ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਇਸ ਚੀਜ਼ ਦੀ ਕੋਈ ਹੁਣ ਸਿੱਖਿਆ ਦਿੱਤੀ ਜਾਊਗੀ ਜਿੰਨੇ ਦਿਨਾਂ ਦੇ ਇਹ ਤੁਹਾਡੇ ਵੱਲੋਂ ਤਿਆਰੀਆਂ ਚੱਲ ਰਹੀਆਂ ਨੇ?
ਦੇਖੋ, ਜਿਸ ਤਰ੍ਹਾਂ ਕਵੀ ਦਰਬਾਰ, ਨਗਰ ਕੀਰਤਨ, ਤੁਹਾਨੂੰ ਪਤਾ ਹੀ ਆ ਬਹੁਤ ਵੱਡੇ ਪੱਧਰ 'ਤੇ ਪਹਿਲਾਂ ਵੀ ਪੰਜਾਬ ਦੇ ਵਿੱਚ ਹੁੰਦੇ ਨੇ। ਅਸੀਂ ਇੱਕ ਲੋਗੋ ਵੀ ਦੇਵਾਂਗੇ ਔਰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਬੱਚਿਆਂ ਨੂੰ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਜਿਹੜਾ ਆ ਉਹਨਾਂ 'ਤੇ ਵੀ ਸੈਮੀਨਾਰ ਟਾਈਪ ਕਰਵਾਏ ਜਾਣਗੇ, ਤਾਂ ਕਿ ਸਾਡੀ ਸਾਡੇ ਬੱਚੇ ਜਿਹੜੇ ਨੇ ਉਹ ਉਹਨਾਂ ਦੀ ਲਾਸਾਨੀ ਸ਼ਹਾਦਤ ਜਿਹੜੀ ਸੀਗੀ ਉਹਦੇ ਤੋਂ ਜਾਣੂ ਹੋ ਸਕਣ।
ਮਿਹਰਬਾਨੀ ਜੀ। ਇਹ ਸਨ ਹਰਭਜਨ ਸਿੰਘ ਈਟੀਓ। ਤੁਹਾਨੂੰ ਦੱਸ ਦਈਏ ਕਿ ਜੋ ਇੱਕ ਰਾਜ ਪੱਧਰੀ ਸਮਾਗਮ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਸਰਕਾਰ ਤੋਂ ਜਿਹੜਾ ਇੱਕ ਰਾਜ ਪੱਧਰੀ ਤੌਰ ਤੇ ਮਨਾਇਆ ਜਾਣਾ, ਤਾਂ ਉਸ ਦੀਆਂ ਤਿਆਰੀਆਂ ਸਰਕਾਰ ਦੇ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜੋ ਵੀ ਤਰੁੱਟੀਆਂ ਰਹਿੰਦੀਆਂ ਨੇ, ਪ੍ਰਸ਼ਾਸਨ ਨੂੰ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਉਹਨਾਂ ਨੂੰ ਤੁਰੰਤ ਦੂਰ ਕੀਤਾ ਜਾਵੇ, ਤਾਂ ਜੋ ਆਉਣ ਵਾਲੀਆਂ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਉਹ ਨਾ ਕਰਨਾ ਪਵੇ। ਇਸ ਦੇ ਵਿੱਚ ਖੁੱਲ੍ਹੇ ਤੌਰ ਤੇ ਸੱਦਾ ਜਿਹੜਾ ਐਸਜੀਪੀਸੀ ਔਰ ਹੋਰ ਸਾਰੇ ਨੁਮਾਇੰਦਿਆਂ ਨੂੰ ਦਿੱਤਾ ਜਾਊਗਾ। ਕਿਸੇ ਵੱਲੋਂ ਵੀ ਕੋਈ ਇਤਰਾਜ਼ ਨਾ ਜਤਾਇਆ ਜਾਵੇ, ਸੰਗਤਾਂ ਸਹਿਯੋਗ ਕਰਨ ਤਾਂ ਜੋ ਜਿਹੜਾ ਇਹ ਰਾਜ ਪੱਧਰੀ ਸਮਾਗਮ ਆ ਉਹ ਵੱਡੇ ਲੈਵਲ ਤੇ ਹੋ ਸਕੇ। ਸਕੂਲਾਂ ਦੇ ਵਿੱਚ ਇਸ ਦੀ ਜਿਹੜੀ ਸਿੱਖਿਆ ਉਹ ਦਿੱਤੀ ਜਾਣੀ ਆ। ਤਾਂ ਇਸ ਵੇਲੇ ਅਸੀਂ ਬਾਬਾ ਬਕਾਲਾ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤਰਨਪ੍ਰੀਤ ਸਿੰਘ ਸੌਂਦ Harbhajan Singh ETO, Dalvir Singh Tong press conference ਕਰਕੇ ਗਏ ਨੇ ਔਰ ਜਾਣਕਾਰੀ ਦੇ ਕੇ ਗਏ ਨੇ ਕਿ ਇਹ ਰਾਜ ਪੱਧਰੀ ਸਮਾਗਮ ਜਿਹੜਾ ਹੈ ਕਿੱਥੋਂ ਸਟਾਰਟ ਹੋਣਾ ਹੈ, ਜੋ ਇੱਕ ਇੱਕ ਅਲੌਕਿਕ ਯਾਤਰਾ ਸਟਾਰਟ ਹੋਣੀ ਆ, ਕਿਸ ਜਗ੍ਹਾ ਤੋਂ ਸਟਾਰਟ ਹੋਊਗੀ, ਕਿੱਥੇ ਉਹਦੀ ਸਮਾਪਤੀ ਹੋਏਗੀ ਔਰ ਕਿੱਥੇ ਕਿੱਥੇ ਯਾਤਰਾ ਜਿਹੜੀ ਆ ਲੋਕਾਂ ਦੇ ਦਰਸ਼ਨ ਦਿਦਾਰਿਆਂ ਦੇ ਲਈ ਭੇਜੀ ਜਾਏਗੀ। ਦੇਖਦੇ ਰਹੋ N T V Punjab, Himachal, Haryana. ਸਾਰੇ ਜਿੰਨੀਆਂ ਗੱਡੀਆਂ ਜਾਂਦੀਆਂ ਨਾ, ਸਾਰੀਆਂ ਵਿਖਾ ਕੇ ਨਾਲ ਨਾਲ।